ਮਾਰੂ ਮਹੱਲਾ ਪੰਜਵਾ। ਵੇਦ ਪੁਕਾਰੈ ਮੁਖ ਤੇ।
ਪੰਡਤ, ਇੱਥੇ ਵਿਸਰਾਮ ਹੈ। ਵੇਦ ਪੁਕਾਰੈ ਮੁਖ ਤੇ, ਵੇਦ ਪੁਕਾਰੈ ਮੁਖ ਤੇ ਪੰਡਤ, ਮੁਖ ਤੇ ਤੇ ਮਾੜੀ ਜਿਹੀ ਠਮਕ ਲਾ ਕੇ ਪੰਡਤ ਪਦ ਤੇ ਵਿਸਰਾਮ ਲਾਉਣਾ ਹੈ।
ਵੇਦ ਪੁਕਾਰੈ ਮੁਖ ਤੇ ਪੰਡਤ, ਕਾਮਾ ਮਨ ਕਾ ਮਾਠਾ।
ਕਾਮਾ ਮਨ ਕਾ ਮਾਠਾ ਇਸ ਤਰ੍ਹਾਂ ਪਾਠ ਨਹੀਂ ਕਰਨਾ, ਕਾਮਾਮਨ ਪਾਠ ਕਰਾਇਆ ਜਾਂਦਾ ਹੈ ਸੰਪਰਦਾ ਦੇ ਵਿੱਚ। ਕਾ ਤੋਂ ਡੈਸ਼ ਦੇ ਦੇਣੀ ਹੈ, ਮੰਮੇ ਦੇ ਕੰਨੇ ਤੋਂ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ।
ਕਾ ਮਾਨਨ।
ਕਾਮਾਮਨ, ਕਾਮਾਮਨ ਕਾ ਮਾਠਾ, ਕਾਮਾਮਨ ਕਾ, ਇੱਥੇ ਕਾ ਵੱਖਰਾ ਕਹਿਣਾ ਹੈ, ਮਾਠਾ।
ਕਾ ਕਾ
ਸਾਰੀ ਪੰਕਤੀ ਇਸ ਤਰ੍ਹਾਂ ਉਚਾਰਨ ਕਰਨੀ ਹੈ।
ਕਾ ਤੋਂ
ਵੇਦ ਪੁਕਾਰੈ ਮੁਖ ਤੇ ਪੰਡਤ, ਕਾਮਾਮਨ ਕਾ ਮਾਠਾ।
ਵੇਦ ਪੁਕਾਰੈ ਮੁਖ ਤੇ ਪੰਡਤ, ਕਾ ਮਾਮਨ ਕਾ ਮਾਠਾ। ਮੋਨੀ ਹੋਏ ਬੈਠਾ ਕਾਂਤੀ ਇਕਾਂਤੀ।
ਇਕਾਂਤੀ, ਕਾਂਤੀ ਨਹੀਂ, ਈੜੀ ਦੇ ਸਿਹਾਰੀ ਵੀ ਨਾਲ ਲੱਗੀ ਹੋਈ ਹੈ।
ਹਿਰਦੈ ਕਲਪਨ ਗਾਠਾ। ਹੋਏ ਉਦਾਸੀ ਗ੍ਰਹਿ ਤਜ ਚੱਲਿਓ, ਛੁਟਕੈ ਨਾਹੀ ਨਾਠਾ।
ਛੁਟਕੈ ਨਾਹੀ ਨਾਠਾ।
ਜੀਅ ਕੀ ਕੈ ਪਹਿ ਬਾਤ ਕਹਾ, ਆਪ ਮੁਕਤ ਮੋਕੋ ਪ੍ਰਭ ਮੇਲੇ, ਐਸੋ ਕਹਾ ਲਹਾ ਰਹਾਉ। ਤਪਸੀ ਕਰ ਕੈ ਦੇਹੀ ਸਾਧੀ,
ਇਹ ਤਪਸੀ ਬੋਲਣਾ, ਤਪੱਸੀ ਨਹੀਂ ਕਹਿਣਾ। ਤਪਸੀ ਕਰਕੇ ਦੇਹੀ ਸਾਧੀ।
ਮਨੁਆ ਦਹਿ ਦਿਸ ਧਾਨਾ, ਬ੍ਰਹਮਚਾਰ ਬ੍ਰਹਮ ਚੱਜ ਕੀਨਾ।
ਬ੍ਰਹਮ ਚੱਜ ਕੀਨਾ।
ਹਿਰਦੈ ਭਇਆ ਗੁਮਾਨਾ, ਸੰਨਿਆਸੀ ਹੋਏ ਕੈ ਤੀਰਥ ਭਰਮਿਓ,
ਸੰਨਿਆਸੀ ਉੱਤੇ ਟਿੱਪੀ ਲੱਗੀ ਹੋਈ ਹੈ। ਸੰਨਿਆਸੀ ਹੋਏ ਕੈ ਤੀਰਥ ਭ੍ਰਮਿਓ।
ਉਸ ਮਹਿ ਕ੍ਰੋਧ ਬਿਗਾਨਾ।
ਉਸ ਨਹੀਂ ਕਹਿਣਾ ਇਸ ਨੂੰ, ਉਸ ਉਸ ਬੋਲਣਾ ਹੈ।
ਉਸ
ਉਸ ਮਹਿ ਕ੍ਰੋਧ ਬਿਗਾਨਾ।
ਘੂੰਗਰ ਬਾਦ ਭਏ ਰਾਮਦਾਸਾ, ਰੋਟੀਆਂ ਕੇ ਉਹ ਪਾਵਾ।
ਹਾਂਜੀ, ਘੂੰਗਰ ਬਾਦ, ਘੂੰਗਰ ਬਾਦ ਇੱਥੇ ਠਮਕ, ਭਏ ਰਾਮਦਾਸਾ ਇੱਥੇ ਵਿਸਰਾਮ। ਰੋਟੀਆਂ ਕੇ ਉਹ ਪਾਵਾ, ਊੜਾ ਖੁੱਲੇ ਮੂੰਹ ਵਾਲਾ ਹੈ, ਉਪਾਵਾ ਨਹੀਂ ਕਹਿਣਾ, ਉਹ ਪਾਵਾ।
ਵਰਤ ਨੇਮ ਕਰਮ ਖਟ ਕੀਨੇ, ਬਾਹਰ ਭੇਖ ਦਿਖਾਵਾ। ਗੀਤ ਨਾਦ ਮੁਖ ਰਾਗ ਅਲਾਪੇ, ਮਨ ਨਹੀਂ ਹਰ ਹਰ ਗਾਵਾ।
ਮਨ ਨਹੀਂ ਹਰ ਹਰ ਗਾਵਾ, ਮਨ ਤੇ ਯਮਕ ਲਾ ਦੋ।
ਹਰਖ ਸੋਗ ਲੋਭ ਮੋਹ ਰਹਿਤ ਹੈ, ਨਿਰਮਲ ਹਰ ਕੇ ਸੰਤਾ।
ਹਰਖ ਸੋਗ ਲੋਭ ਮੋਹ, ਲੋਭ ਮੋਹ ਰਹਿਤ ਹੈ, ਇੱਥੇ ਵਿਸਰਾਮ ਹੈ।
ਨਿਰਮਲ ਹਰ ਕੇ ਸੰਤਾ।
ਤਿਨ ਕੀ ਧੂੜ ਪਾਏ ਮਨ ਮੇਰਾ, ਜਾ ਦਇਆ ਕਰੇ ਭਗਵੰਤਾ। ਕਹੋ ਨਾਨਕ ਗੁਰ ਪੂਰਾ ਮਿਲਿਆ।
ਕਹੋ ਹੋੜਾ ਨਹੀਂ ਲਾਉਣਾ, ਕਹੋ ਇਸ ਤਰ੍ਹਾਂ ਬੋਲਣਾ, ਕਹੋ ਨਾਨਕ ਗੁਰ ਪੂਰਾ ਮਿਲਿਆ।
ਤਾਂ ਉਤਰੀ ਮਨ ਕੀ ਚਿੰਤਾ, ਮੇਰਾ ਅੰਤਰ ਜਾਮੀ ਹਰ ਰਾਇਆ। ਸਭ ਕਿਛ ਜਾਣੈ ਮੇਰੇ ਜੀਅ ਕਾ, ਪ੍ਰੀਤਮ ਵਿਸਰ ਗਏ ਬਕ ਬਾਇਆ।
ਹੁਣ ਪ੍ਰੀਤਮ ਤੇ ਵਿਸਰਾਮ ਲਾਓ ਜੀ। ਸਭ ਕਿਛ ਜਾਣੈ, ਇੱਥੇ ਠਮਕ ਹੈ, ਮੇਰੇ ਜੀਅ ਕਾ ਪ੍ਰੀਤਮ, ਇੱਥੇ ਵਿਸਰਾਮ ਹੈ। ਵਿਸਰ ਗਏ ਬਕਬਾਇਆ।
ਰਹਾਉ ਦੂਜਾ।
ਮਾਰੂ ਮਹੱਲਾ ਪੰਜਵਾ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾ ਕਉ ਨਾਮ ਨਾ ਦੀਆ ਮੇਰਾ ਸਤਿਗੁਰ, ਸੇ ਮਰ ਜਨਮਹਿ ਗਾਵਾਰਾ। ਮੇਰੇ ਸਤਿਗੁਰ ਹੀ ਪਤ ਰਾਖ,
ਪਤ ਰਾਖ।
ਚੀਤ ਆਵਹਿ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਰਹਾਉ। ਰੂਪ ਰੰਗ ਖੁਸ਼ੀਆ ਮਨ ਭੋਗਣ,
ਖੁਸ਼ੀਆ ਮਨ ਦੇ ਨਾਲ ਨਹੀਂ ਸੰਬੰਧ, ਰੂਪ ਰੰਗ ਖੁਸ਼ੀਆ ਮਨ ਭੋਗਣ, ਇੱਥੇ ਵਿਸਰਾਮ।
ਰੂਪ ਰੰਗ ਖੁਸ਼ੀਆ ਮਨ ਭੋਗਣ, ਤੇ ਤੇ ਛਿਦਰ ਵਿਕਾਰਾ। ਹਰ ਕਾ ਨਾਮ
ਤੇ ਇਹ ਵੀ ਤੇ ਤੇ ਵੱਖਰਾ ਹੀ ਪਾਠ ਬੋਲਣਾ, ਤੇ ਤੇ ਨਹੀਂ ਕਹਿ ਦੇਣਾ, ਤੇ ਤੇ ਛਿਦਰ ਵਿਕਾਰਾ।
ਹਰ ਕਾ ਨਾਮ ਨਿਧਾਨ ਕਲਿਆਣਾ, ਸੂਖ ਸਹਿਜ ਇਹੋ ਸਾਰਾ। ਮਾਇਆ ਰੰਗ ਬਿਰੰਗ ਖਿਨੈ ਮਹਿ, ਜਿਉ ਬਾਦਰ ਕੀ ਛਾਇਆ।
ਮਾਇਆ ਰੰਗ ਬਿਰੰਗ ਖਿਨੈ ਮਹਿ, ਜਿਉ ਬਾਦਰ ਕੀ ਛਾਇਆ।
ਸੇ ਲਾਲ ਭਏ ਗੂੜੈ ਰੰਗ ਰਾਤੇ, ਜਿਨ ਗੁਰ ਮਿਲ ਹਰ ਹਰ ਗਾਇਆ। ਊਚ ਮੂਚ ਅਪਾਰ ਸੁਆਮੀ,
ਹਾਂ, ਸੁਆਮੀ ਪਦ ਤੇ ਵਿਸਰਾਮ ਹੈ। ਊਚ ਮੂਚ ਅਪਾਰ ਸੁਆਮੀ।
ਅਗਮ ਦਰਬਾਰਾ। ਨਾਮੋ ਵਡਿਆਈ ਸੋਭਾ, ਨਾਨਕ ਖਸਮ ਪਿਆਰਾ।
ਇਹ ਸੋਭਾ ਪਦ ਤੇ ਵਿਸਰਾਮ ਹੈ। ਨਾਮੋ ਵਡਿਆਈ ਸੋਭਾ, ਨਾਨਕ ਖਸਮ ਪਿਆਰਾ।
ਮਾਰੂ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਓੰਕਾਰ ਉਤਪਾਤੀ ਕੀਆ ਦਿਨਸ ਸਭ ਰਾਤੀ। ਵਣ ਤ੍ਰਿਣ ਤ੍ਰਿਭਵਨ ਪਾਣੀ, ਚਾਰ ਵੇਦ ਚਾਰੇ ਖਾਣੀ। ਖੰਡ ਦੀਪ ਸਭ ਲੋਆ, ਏਕ ਕਵਾਵੈ ਤੇ ਸਭ ਹੋਆ। ਕਰਣੈ ਹਾਰਾ ਬੁਝਹੁ ਰੇ, ਸਤਿਗੁਰ ਮਿਲੈ ਤਾ ਸੂਝੈ ਰੇ। ਰਹਾਉ।
ਤ੍ਰੈ ਗੁਣ ਕੀਆ ਪਸਾਰਾ, ਨਰਕ ਸੁਰਗ ਅਵਤਾਰਾ। ਹਉਮੈ ਆਵੈ ਜਾਈ,
ਹਉਮੈ ਆਵੈ ਜਾਈ।
ਮਨ ਟਿਕਣ ਨਾ ਪਾਵੈ ਰਾਈ।
ਹੂੰ
ਬਾਜ ਗੁਰੂ ਗੁਬਾਰਾ,
ਬਾਜ ਗੁਰੂ ਗੁਬਾਰਾ।
ਮਿਲ ਸਤਿਗੁਰ ਨਿਸਤਾਰਾ। ਹਉ ਹਉ ਕਰਮ ਕਮਾਣੇ, ਤੇ ਤੇ ਬੰਦ ਗਲਾਣੇ।
ਹਾਂ, ਇਹ ਵੱਖਰਾ ਪਾਠ ਕਰਨਾ ਹੈ। ਤੇ ਤੇ ਸ਼ਬਦਾਰਥ ਪੋਥੀਆਂ 'ਚ ਤੇ ਤੇ ਇਕੱਠਾ ਲਿਖਿਆ ਹੋਇਆ ਹੈ। ਤੇ ਤੇ ਬੰਦ ਗਲਾਣੇ।
ਮੇਰੀ ਮੇਰੀ ਧਾਰੀ, ਓਹਾ ਪੈਰ ਲੋਹਾਰੀ।
ਓਹਾ ਪਦ ਤੇ ਵਿਸਰਾਮ ਲਾਉਣਾ ਹੈ। ਓਹਾ ਪੈਰ ਲੋਹਾਰੀ।
ਸੋ ਗੁਰ ਮਿਲ ਏਕ ਪਛਾਣੈ, ਜਿਸ ਹੋਵੈ ਭਾਗ ਮਥਾਣੈ।
ਹਾਂ, ਮੱਥਾਣਾ
ਸੋ ਮਿਲਿਆ ਜੇ ਹਰ ਮਨ ਭਾਇਆ, ਸੋ ਭੂਲਾ ਜੇ ਪ੍ਰਭੂ ਭੁਲਾਇਆ। ਨਹਿ ਆਪਹੁ ਮੂਰਖ ਗਿਆਨੀ, ਜੇ ਕਰਾਵੈ ਸੋ ਨਾਮ ਵਖਾਨੀ। ਤੇਰਾ ਅੰਤ
ਨਾ, ਤੇਰਾ ਅੰਤ ਨਾ।
ਤੇਰਾ ਅੰਤ ਨਾ ਪਾਰਾਵਾਰਾ, ਜਨ ਨਾਨਕ ਸਦ ਬਲਿਹਾਰਾ।
ਮਾਰੂ ਮਹੱਲਾ ਪੰਜਵਾ। ਮੋਹਨੀ ਮੋਹ ਲੀਏ, ਮੋਹਨੀ ਮੋਹ ਲੀਏ, ਤ੍ਰੈ ਗੁਨੀਆ ਲੋਭ ਵਿਆਪੀ ਝੂਠੀ ਦੁਨੀਆ। ਮੇਰੀ ਮੇਰੀ ਕਰ ਕੈ ਸੰਚੀ, ਅੰਤ ਕੀ ਬਾਰ ਸਗਲ ਲੈ ਛਲਿਆ। ਨਿਰਭਉ ਨਿਰੰਕਾਰ ਦਇਆਲੀਆ, ਜੀਅ ਜੰਤ ਸਗਲੇ ਪ੍ਰਤਪਲਿਆ। ਰਹਾਉ। ਏਕੈ ਸ਼ਰਮ ਕਰ ਗਾਡੀ ਗੱਡ ਹੈ। ਏਕੈ ਸ਼ਰਮ ਕਰ, ਇਥੇ ਵਿਸਰਾਮ ਹੈ, ਗਾਡੀ ਗੱਡ ਹੈ। ਏਕੈ ਸੁਪਨੈ ਦਾਮ ਨਾ ਛੱਡ ਹੈ। ਰਾਜ ਕਮਾਏ ਕਰੀ ਜਿਨ ਥੈਲੀ, ਤਾ ਕੈ ਸੰਗ ਨ ਚੰਚਲ ਚੱਲੀਆ। ਏਕੈ ਏਕੈ ਪ੍ਰਾਨ ਪਿੰਡ ਤੇ ਪਿਆਰੀ, ਏਕ ਸੰਚੀ ਤਾਜ ਬਾਪ ਮਹਿਤਾਰੀ। ਸੋਤ ਮੀਤ ਭਰਾਤ ਤੇ ਗੁਹਜੀ, ਤਾ ਕੈ ਨਿਕਟ ਨ ਹੋਈ ਖਲੀਆ। ਹੋਏ ਅਵਧੂਤ ਬੈਠੇ ਲਾਏ ਤਾਰੀ, ਜੋਗੀ ਜਤੀ ਪੰਡਿਤ ਵਿਚਾਰੀ। ਗ੍ਰਹਿ ਮੜੀ ਮਸਾਣੀ ਬਾਨ ਮਹਿ ਬਸਤੇ, ਊਠ ਤਿਨਾ ਕੈ ਲਾਗੀ ਪੱਲੀਆ।
ਗ੍ਰਹਿ ਮੜੀ ਮਸਾਣੀ, ਇੱਥੇ ਠਮਕ। ਬਾਨ ਮਹਿ ਬਸਤੇ, ਇੱਥੇ ਵਿਸਰਾਮ। ਊਠ ਊਠ ਤਿਨਾ ਕੈ ਲਾਗੀ ਪੱਲੀਆ, ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਪੱਲੇ। ਊਠ ਤਿਨਾ ਕੈ ਲਾਗੀ ਪੱਲੀਆ। ਕਾਟੇ ਬੰਧਨ ਠਾਕੁਰ ਜਾ ਕੇ, ਹਰ ਹਰ ਨਾਮ ਬਸਿਓ ਜੀਅ ਤਾ ਕੈ। ਸਾਧ ਸੰਗ ਭਏ ਜਨ ਮੁਕਤੇ, ਗਾਤ ਪਾਈ ਨਾਨਕ ਨਦਰ ਨਿਹਲੀਆ।
ਮਾਰੂ ਮਹੱਲਾ ਪੰਜਵਾ। ਸਿਮਰੁ ਏਕ ਨਰੰਜਣ ਸੋ।
ਨਰੰਜਨ ਨਹੀਂ, ਨੰਨੇ ਸਿਹਾਰੀ ਵੀ ਬੋਲਣੀ ਹੈ। ਸਿਮਰਹ ਪਦ ਤੇ ਵਿਸਰਾਮ ਹੈ। ਸਿਮਰਹੁ ਏਕ ਨਿਰੰਜਨ ਸੋ।
ਜਾਤੇ ਬਿਰਥਾ ਜਾਤ ਨਾ ਕੋ, ਮਾਤ ਗਰਭ ਮਹਿ ਜਿਨ ਪ੍ਰਤਪਾਰਿਆ।
ਜਿਨ ਨਹੀਂ ਕਹਿਣਾ, ਜਿਨ ਪੋਲਾ ਹੀ ਬੋਲਣਾ, ਜਿਨ ਪ੍ਰਤਪਾਰਿਆ।
ਜੀਉ ਪਿੰਡ ਦੇ ਸਾਜ ਸਵਾਰਿਆ। ਸੋਈ ਵਿਧਾਤਾ ਵਿਧਾਤਾ ਖਿਨ ਖਿਨ ਜਪੀਐ, ਜਿਸ ਸਿਮਰਤ ਅਵਗੁਣ ਸਭ ਟਕੀਐ।
ਵਿਧਾਤਾ
ਚਰਨ ਕਮਲ ਉਰ ਅੰਤਰ ਧਾਰੁ, ਵਿਖਿਆ ਬਾਨ ਤੇ ਜੀਉ ਉਧਾਰੁ। ਕਰਨ ਪਲਾਹ ਮਿਟਹਿ ਬਿਲ ਲਾਟਾ।
ਕਰਨ ਪਲਾਹ ਮਿਟਹਿ ਬਿਲ ਲਾਟਾ।
ਜਪ ਗੋਵਿੰਦ ਭਰਮ ਭਉ ਫਾਟਾ। ਸਾਧ ਸੰਗ ਵਿਰਲਾ ਕੋ ਪਾਏ।
ਸਾਧ ਸੰਗ ਵਿਰਲਾ ਕੋ ਪਾਏ। ਸਾਧ ਸੰਗ, ਇੱਥੇ ਵਿਸਰਾਮ ਹੈ।
ਨਾਨਕ ਤਾ ਕੈ ਬਲ ਬਲ ਜਾਏ। RAM ਨਾਮ ਮਨ ਤਨ ਆਧਾਰਾ, ਜੋ ਸਿਮਰੈ ਤਿਸ ਕਾ ਨਿਸਤਾਰਾ। ਰਹਾਉ। ਮਿਥਿਆ ਵਸਤ ਸਤ ਕਰ ਮਾਨੀ, ਹੇਤ ਲਾਇਓ ਸਠ ਮੂੜ ਅਗਿਆਨੀ।
ਸਠ ਸਠ ਪੋਲਾ ਬੋਲਣਾ ਹੈ। ਹੇਤ ਲਾਇਓ ਸਠ ਮੂੜ ਅਗਿਆਨੀ।
ਕਾਮ ਕ੍ਰੋਧ ਲੋਭ ਮਦ ਮਾਤਾ।
ਕਾਮ ਕ੍ਰੋਧ ਲੋਭ ਮਦ ਮਾਤਾ।
ਕੌਡੀ ਬਦਲੈ ਜਨਮ ਗਵਾਤਾ। ਆਪਣਾ ਛੋੜ ਪਰਾਇਐ ਰਾਤਾ। ਮਾਇਆ ਮਦ ਮਾਇਆ ਮਦ ਮਨ ਤਨ ਸੰਗ ਜਾਤਾ।
ਮਾਇਆ ਮਦ
ਤ੍ਰਿਸ਼ਨ ਨਾ ਬੂਝੈ
ਬੂਝੈ ਤ੍ਰਿਸ਼ਨ ਨਾ ਬੂਝੈ ਕਰਤ ਕਲੋਲਾ।
ਤ੍ਰਿਸ਼ਨ ਨਾ ਬੂਝੈ ਕਰਤ ਕਲੋਲਾ। ਊਣੀ ਆਸ ਮਿਥਿਆ ਸਭ ਬੋਲਾ। ਆਵਤ ਅਕੇਲਾ ਜਾਤ ਅਕੇਲਾ।
ਅਕੇਲਾ ਨਹੀਂ ਬੋਲਣਾ, ਐੜਾ ਨਹੀਂ ਲੱਗਿਆ ਹੋਇਆ। ਐੜਾ ਲੱਗਿਆ ਹੋਵੇ ਫਿਰ ਤਾਂ ਬੋਲਾਂਗੇ ਅਕੇਲਾ। ਇਹ ਲੱਗੀ ਹੈ ਇਕੇਲਾ, ਈੜੀ ਲੱਗੀ ਹੋਈ ਹੈ। ਆਵਤ ਇਕੇਲਾ ਜਾਤ ਇਕੇਲਾ।
ਆਵਤ ਇਕੇਲਾ ਜਾਤ ਇਕੇਲਾ, ਹਮ ਤੁਮ ਸੰਗ ਝੂਠੇ ਸਭ ਬੋਲਾ। ਪਾਇਠ ਗੌਰੀ ਆਪ ਭੁਲਾਇਓ, ਨਾਨਕ ਕਿਰਤ ਨ ਜਾਏ ਮਿਟਾਇਓ। ਪਸ ਪੰਖੀ ਭੂਤ ਅਰ ਪ੍ਰੇਤਾ, ਬਹੁ ਬਿਧ ਜੋਨੀ ਫਿਰਤ ਅਨੇਤਾ।
ਹਾਂ, ਬਹੁ ਵਿਧ ਜੋਨੀ, ਇੱਥੇ ਵਿਸਰਾਮ, ਫਿਰਤ ਅਨੇਤਾ।
ਜਹ ਜਾਨੋ ਤਹ ਰਹਿਣ ਨਾ ਪਾਵੈ, ਥਾਨ ਬਿਹੂਨ ਉਠ ਉਠ ਫਿਰ ਧਾਵੈ। ਮਨ ਤਨ ਬਾਸਨਾ ਬਹੁਤ ਬਿਸਥਾਰਾ, ਅਹੰਮੇਵ ਮੂਠੋ ਬੇਚਾਰਾ।
ਅਹੰ ਮੇਵ ਤੇ ਵਿਸਰਾਮ ਲਾਉਣਾ ਹੈ। ਅਹੰ ਮੇਵ ਮੂਠੋ ਬੇਚਾਰਾ।
ਅਨੇਕ ਦੋਖ ਅਰ ਬਹੁਤ ਸਜਾਈ, ਤਾ ਕੀ ਕੀਮਤ ਕਹਿਣ ਨਾ ਜਾਈ। ਪ੍ਰਭ ਬਿਸਰਤ ਨਰਕ ਮਹਿ ਪਾਇਆ, ਤਹ ਮਾਤ ਨ ਬੰਧ ਨ ਮੀਤ ਨ ਜਾਇਆ।
ਹਾਏ ਵਿਸਰਾਮ। ਤਹ ਮਾਤ ਨਾ ਬੰਦ, ਇੱਥੇ ਵਿਸਰਾਮ ਹੈ, ਨਾ ਮੀਤ ਨਾ ਜਾਇਆ।
ਜਿਸ ਕੋ ਹੋਤ ਕਿਰਪਾਲ ਸੁਆਮੀ, ਸੋ ਜਨ ਨਾਨਕ ਪਾਰ ਗ੍ਰਾਮੀ। ਜਿਸ ਕੋ ਹੋਤ ਕਿਰਪਾਲ ਸੁਆਮੀ, ਸੋ ਜਨ ਨਾਨਕ ਪਾਰ ਗ੍ਰਾਮੀ। ਬ੍ਰਹਮਤ ਬ੍ਰਹਮਤ ਪ੍ਰਭ ਸਰਣੀ ਆਇਆ,
ਭ੍ਰਮਤ ਭ੍ਰਮਤ ਇਸ ਤਰ੍ਹਾਂ ਬੋਲਣਾ।
ਦੀਨਾ ਨਾਥ ਜਗਤ ਪਿਤ ਮਾਇਆ।
ਪੇਤ ਪੋਲਾ ਬੋਲਣਾ। ਜਗਤ ਪੇਤ ਮਾਇਆ।
ਪ੍ਰਭ ਦਇਆਲ ਦੁਖ ਦਰਦ ਬਿਦਾਰਣ, ਜਿਸ ਭਾਵੈ ਤਿਸ ਹੀ ਨਿਸਤਾਰਣ। ਅੰਧ ਕੂਪ ਤੇ ਕਾਢਣ ਹਾਰਾ, ਪ੍ਰੇਮ ਭਗਤ ਹੋਵਤ ਨਿਸਤਾਰਾ। ਸਾਧ ਰੂਪ ਆਪਣਾ ਤਾਨ ਧਾਰਿਆ, ਮਹਾ ਅਗਨ ਤੇ ਆਪ ਉਬਾਰਿਆ। ਜਪ ਤਪ ਸੰਜਮ ਇਸ ਤੇ ਕਿਛ ਨਾਹੀ, ਆਦ ਅੰਤ ਪ੍ਰਭ ਅਗਮ ਅਗਾਹੀ। ਨਾਮ ਦੇਹ ਮਾਗੈ ਮਾਗੈ ਦਾਸ ਤੇਰਾ, ਹਰ ਜੀਵਨ ਪਦ ਨਾਨਕ ਪ੍ਰਭ ਮੇਰਾ।